ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਪ੍ਰਾਈਵੇਟ ਮੈਂਬਰ ਬਿੱਲ ਦੀ ਬੜੀ ਚਰਚਾ ਹੋ ਰਹੀ ਹੈ, ਜਿਹੜਾ ਕਿ ਬਾਵਾ ਹੈਨਰੀ ਹੋਰਾਂ ਨੇ ਭੇਜਿਆ ਸਪੀਕਰ ਦੇ ਕੋਲੇ ਤੇ ਸੈਸ਼ਨ ਦੇ ਵਿੱਚ ਵੀ ਲਿਆਉਣ ਦੇ ਵਾਸਤੇ ਉਹ ਲਗਾਤਾਰ ਗੱਲ ਕਰ ਰਹੇ ਨੇ। ਉਹਦਾ ਮਕਸਦ ਇਹ ਹੈ ਵੀ ਜਨਸੰਖਿਆ ਕੰਟਰੋਲ ਹੋਵੇ, ਜਿਹਦੇ ਦੋ ਤੋਂ ਵੱਧ ਬੱਚੇ ਨੇ ਉਹਨੂੰ ਦਸ ਲੱਖ ਰੁਪਏ ਜੁਰਮਾਨਾ ਹੋਵੇ, ਵੋਟ ਉਹਦੀ ਕੱਟ ਜੇ, ਉਹਨੂੰ ਕੋਈ ਸਰਕਾਰੀ ਫੈਸਿਲਿਟੀਆਂ ਨਾ ਮਿਲਣ, ਸਰਕਾਰੀ ਨੌਕਰੀ ਨਾ ਮਿਲੇ। ਅਜਿਹੀਆਂ ਤਮਾਮ ਗੱਲਾਂ ਉਹਨਾਂ ਨੇ ਲਿਖੀਆਂ ਨੇ ਤੇ ਉਹਦੇ ਵਿੱਚ ਉਹਨਾਂ ਦਾ ਜ਼ਿਕਰ ਹੈ, ਜਿਹੜਾ ਤਰਕ ਹੈ, ਬੜਾ ਸੋਹਣਾ ਹੈਗਾ। ਖੈਰ, ਮੈਂ ਤਾਂ ਇਸ ਚੀਜ਼ ਦੀ ਪੂਰੀ ਫੇਵਰ ਕਰਦਾ ਹਾਂ, ਇਸ ਕਰਕੇ ਕਿ ਜਿਸ ਤਰ੍ਹਾਂ ਦੇ ਨਾਲ ਜਨਸੰਖਿਆ ਲਗਾਤਾਰ ਵੱਧ ਰਹੀ ਹੈ, ਉਹਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਉਹ ਚੀਜ਼ਾਂ ਦਾ ਫਾਇਦਾ ਨਹੀਂ ਮਿਲ ਰਿਹਾ ਜਿਹੜਾ ਕਿ ਉਹਨਾਂ ਨੂੰ ਮਿਲ ਸਕਦਾ। ਉਹਨਾਂ ਨੇ ਇੱਥੇ ਤੱਕ ਗੱਲ ਕਹੀ ਹੈ ਕਿ ਜਿਹੜੀਆਂ ਸਬਸਿਡੀਜ਼ ਨੇ, ਜਿਹੜੀਆਂ ਆਮ ਸਕੀਮਾਂ ਨੇਗੀਆਂ, ਸਿਰਫ ਇੱਕ ਦਾਇਰੇ ਤੱਕ ਸੀਮਿਤ ਨੇਗੀਆਂ, ਉਹ ਸਾਰਿਆਂ ਨੂੰ ਮਿਲੇ। ਉਹ ਤਦ ਹੀ ਸੰਭਵ ਹੋ ਸਕਦਾ ਜੇਕਰ ਆਬਾਦੀ ਘਟੂਗੀ। ਆਬਾਦੀ ਘਟਣ ਦੀ ਗੱਲ ਹਾਲਾਂਕਿ ਇਹ ਕੋਈ ਨਵੀਂ ਨਹੀਂ ਹੈਗੀ। ਆਬਾਦੀ ਘਟਣ ਦੀ ਗੱਲ ਇਹ ਤੋਂ ਪਹਿਲਾਂ ਵੀ ਜੇ ਦੇਖੀਏ ਤਾਂ ਸ਼ੁਰੂਆਤ ਉੱਨੀ ਸੌ ਬਵੰਜਾ ਦੇ ਦੌਰਾਨ ਹੀ ਹੋ ਗਈ ਸੀ। ਉਸ ਸਮੇਂ ਦੇ ਦੌਰਾਨ ਹੀ ਇਸ ਚੀਜ਼ ਨੂੰ ਲੈ ਕੇ ਗੱਲ ਹੋਣੀ ਸ਼ੁਰੂ ਹੋਈ ਸੀ। ਇਹ ਤੋਂ ਪਹਿਲਾਂ ਦੇਖੀਏ ਤਾਂ ਸੁਪਰੀਮ ਕੋਰਟ ਨੇ ਵੀ ਇਸ ਚੀਜ਼ ਤੇ ਮੋਹਰ ਲਾਤੀ ਹੈ ਵੀ ਜੇਕਰ ਕਿਸੇ ਜਗ੍ਹਾ ਦੇ ਦੌਰਾਨ, ਕਿਉਂਕਿ ਇੱਕ ਮਸਲਾ ਰਾਜਸਥਾਨ ਤੋਂ ਗਿਆ ਸੀਗਾ, ਉਹ ਉਸ ਸਮੇਂ ਦੇ ਦੌਰਾਨ ਹੋਇਆ ਸੀ, ਕਿਉਂਕਿ ਉੱਥੇ ਦੋ ਬੱਚਿਆਂ ਤੋਂ ਵੱਧ ਜੇਕਰ ਕਿਸੇ ਦਾ ਬੱਚਾ ਹੈਗਾ ਤਾਂ ਉਹਨੂੰ ਉੱਥੇ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ। ਇਹ ਮਸਲਾ ਪਹੁੰਚਿਆ ਸੀਗਾ ਜਦੋਂ ਇੱਕ ਸ਼ਖਸ ਨੇ ਪੁਲਿਸ ਦੇ ਭਰਤੀ ਦੇ ਵਾਸਤੇ ਆਪਦਾ ਜੇ ਕਹੀਏ ਐਪਲੀਕੈਂਟ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹਦੇ ਤਿੰਨ ਬੱਚਿਆਂ ਦਾ ਐਫੀਡੈਵਿਟ ਜਾਂਦਾ ਤਾਂ ਉਹ ਉਸ ਨੂੰ ਉੱਥੋਂ ਉਹ ਯਾਨੀ ਕਿ ਉਹਨੂੰ ਜੋਬ ਨਹੀਂ ਮਿਲਦੀ ਹੈਗੀ ਸਰਕਾਰੀ, ਉਹ ਪੁਲਿਸ ਦੇ ਵਿੱਚ ਭਰਤੀ ਨਹੀਂ ਹੋ ਪਾਉਂਦਾ। ਮਾਮਲਾ ਸੁਪਰੀਮ ਕੋਰਟ ਜਾਂਦਾ, ਉਦੋਂ ਪਹਿਲਾਂ ਜੇ ਕਹੀਏ ਕਿ ਹਾਈ ਕੋਰਟ ਜਾਂਦਾ, ਹਾਈ ਕੋਰਟ ਦੇ ਵਿੱਚ ਉਹਦੀ ਫੇਵਰ 'ਚ ਹੋ ਜਾਂਦਾ ਮਸਲਾ, ਫਿਰ ਸੁਪਰੀਮ ਕੋਰਟ ਪਹੁੰਚਦਾ ਤੇ ਸੁਪਰੀਮ ਕੋਰਟ ਇਸ ਗੱਲ ਨੂੰ ਕਹਿੰਦੀ ਹੈ ਕਿ ਇਹ ਕੋਈ ਲੋਕਾਂ ਦੇ ਵਿਰੁੱਧ ਨਹੀਂ, ਕੋਈ ਅਨੈਤਿਕ ਨਹੀਂ, ਬਲਕਿ ਪੋਪੂਲੇਸ਼ਨ ਕੰਟਰੋਲ ਦੇ ਵਾਸਤੇ ਚੱਕਿਆ ਗਿਆ ਉਹ ਕਦਮ ਹੈ ਜਿਹਨੂੰ ਅਸੀਂ ਗਲਤ ਨਹੀਂ ਕਹਿ ਸਕਦੇ ਤੇ ਆਖਰ ਉਸ ਬੰਦੇ ਨੂੰ ਨੌਕਰੀ ਉੱਥੇ ਨਹੀਂ ਸੀ ਮਿਲੀ। ਇਸੇ ਦੀ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਯੂਪੀ 'ਚ ਵੀ ਇੱਕ ਸਮੇਂ ਦੇ ਦੌਰਾਨ ਇਹ ਗੱਲ ਚੱਲੀ ਸੀਗੀ। ਹਾਲਾਂਕਿ ਲੋਕ ਜੇ ਕਹੀਏ ਕਿ ਇਹ ਫੈਸਲਾ ਜਿਸ ਤਰ੍ਹਾਂ ਦੇ ਨਾਲ ਸਖਤ ਹੈ, ਇਹ ਤੋਂ ਜ਼ਿਆਦਾਤਰ ਪੋਲੀਟੀਕਲ ਪਾਰਟੀਆਂ ਡਰਦੀਆਂ ਨੇ। ਉਹਨਾਂ ਨੂੰ ਲੱਗਦਾ ਕਿ ਜੇਕਰ ਅਸੀਂ ਇਸ ਤਰ੍ਹਾਂ ਦੇ ਨਾਲ ਕਰਾਂਗੇ ਤਾਂ ਕਈ ਖਾਸ ਤਬਕਿਆਂ ਦੇ ਨਾਲ ਜੁੜੇ ਲੋਕ ਉਸ ਚੀਜ਼ ਦਾ ਵਿਰੋਧ ਕਰਨਗੇ, ਜਿਹਦੇ ਕਰਕੇ ਆਖਰ ਪੋਪੂਲੇਸ਼ਨ ਨੂੰ ਕੰਟਰੋਲ ਕਰਨ ਨੂੰ ਲੈ ਕੇ ਕੋਈ ਗੱਲ ਨਹੀਂ ਕਰਦਾ। ਜਦਕਿ ਅੱਜ ਜਿਹੜੀ ਮਹਿੰਗਾਈ ਵਧੀ ਆ, ਜਿਹੜੇ ਸੰਸਾਧਨ ਘਟ ਰਹੇ ਨੇ, ਜਿਸ ਤਰ੍ਹਾਂ ਦੇ ਨਾਲ ਖੇਤਰਫਲ ਘੱਟ ਹੈ ਸਾਡਾ, ਉਹਦੇ ਉੱਤੇ ਲੋਕਾਂ ਦੀ ਆਬਾਦੀ ਜ਼ਿਆਦਾ ਹੈਗੀ, ਉਹ ਇਸੇ ਲਈ ਨਹੀਂ ਕੰਟਰੋਲ ਹੋ ਰਹੀ ਕਿ ਬਾਕੀ ਪਾਸੇ ਕੋਸ਼ਿਸ਼ਾਂ ਕਹੀ ਜਾਂਦੇ ਸਰਕਾਰ ਆਹ ਨਹੀਂ ਕਰ ਰਹੀ, ਸਰਕਾਰ ਮਹਿੰਗਾਈ ਲਗਾਤਾਰ ਵਧ ਰਹੀ ਹੈ। ਅਸਲ ਜੜ ਇਸ ਚੀਜ਼ ਦੀ ਪੋਪੂਲੇਸ਼ਨ ਹੈ ਤੇ ਉੱਤੇ ਕੋਈ ਗੱਲ ਨਹੀਂ ਕਰ ਰਿਹਾ। ਬਹੁਤ ਸੋਹਣੀ ਗੱਲ ਹੈ ਕਿ ਬਾਵਾ ਹੈਨਰੀ ਨੇ ਇਹ ਗੱਲ ਕਰੀ ਹੈ ਤੇ ਖਾਸ ਖੁਸ਼ੀ ਇਸ ਗੱਲ ਨੂੰ ਲੈ ਕੇ ਵੀ ਹੈ ਕਿ ਸਾਡੇ ਪੰਜਾਬ ਦੇ ਸ਼ਖਸ ਨੇ ਕਰੀ ਹੈ। ਆਮ ਤੌਰ ਤੇ ਹੁਣ ਤੱਕ ਤਾਂ ਅਜਿਹੇ ਸੰਜੀਦਾ ਮਸਲਿਆਂ ਦੇ ਉੱਤੇ ਬਾਹਰੋਂ ਲੋਕ ਬੋਲਦੇ ਰਹੇ ਨੇ, ਪੰਜਾਬ ਦੇ ਵਿੱਚ ਵੀ ਹੋ ਸਕਦਾ ਇਸ ਚੀਜ਼ ਨੂੰ ਲੈ ਕੇ ਗੱਲ ਨਾ ਹੋਵੇ, ਕਿਉਂਕਿ ਪੰਜਾਬ ਦਾ ਡੈਮੋਗ੍ਰਾਫਿਕ ਢਾਂਚਾ ਜਿਹੜਾ ਉਹ ਬਹੁਤ ਚੇਂਜ ਹੋ ਚੁੱਕਿਆ ਹੈ। ਜੇਕਰ ਗੱਲ ਜਿਸ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬ ਨੇ ਵੀ ਇੱਕ ਸਮੇਂ ਦੇ ਦੌਰਾਨ ਇਹ ਗੱਲ ਕਹੀ ਸੀ ਕਿ ਸਿੱਖਾਂ ਨੂੰ ਆਬਾਦੀ ਵਧਾਉਣ ਦੀ ਲੋੜ ਹੈ, ਤੇ ਉਹ ਸੱਚੀਓ ਲੋੜ ਹੈਗੀ ਵੀ ਹੈ, ਕਿਉਂਕਿ ਜੇਕਰ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਆਬਾਦੀ ਕਹੀਏ, ਉਹ ਹੁਣ ਹੌਲੀ ਹੌਲੀ ਕਿਤੇ ਨਾ ਕਿਤੇ ਘਟਦੀ ਨਜ਼ਰ ਆ ਰਹੀ ਹੈ। ਇੱਥੇ ਜਿਸ ਤਰ੍ਹਾਂ ਦੇ ਨਾਲ ਪ੍ਰਵਾਸ ਹੋਇਆ, ਉਹ ਗਿਣਤੀ ਲਗਾਤਾਰ ਪ੍ਰਵਾਸੀਆਂ ਦੀ ਉਹ ਵੱਧਦੀ ਹੋਈ ਦਿਖ ਰਹੀ ਹੈ। ਇਹਦੇ ਕਰਕੇ ਪੰਜਾਬ ਦੇ ਸਿਨੈਰੀਓ 'ਚ ਤਾਂ ਇਹ ਪਤਾ ਨਹੀਂ ਫਿੱਟ ਗੱਲ ਬਹਿੰਦੀ ਹੈ ਜਾਂ ਨਹੀਂ, ਪਰ ਇੰਨੇ ਜ਼ਰੂਰ ਕਿਹਾ ਜਾ ਸਕਦਾ ਵੀ ਜੇਕਰ ਇਸ ਤਰ੍ਹਾਂ ਦਾ ਸਿਨੈਰੀਓ ਬਣ ਰਿਹਾ ਹੈ ਤਾਂ ਇਹਦੇ ਉੱਤੇ ਵਿਚਾਰ ਕੀਤਾ ਜਾਣਾ ਚਾਹੀਦਾ। ਹਾਲਾਂਕਿ ਇਹਦੇ ਨਾਲ ਜੁੜੇ ਕਈ ਹੋਰ ਵੀ ਪੁਆਇੰਟ ਹੈਗੇ ਨੇ ਜਿਨ੍ਹਾਂ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ, ਜਿਵੇਂ ਕਿ ਮੈਂ ਗੱਲ ਕਰੀ ਹੈ ਕਿ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਆਬਾਦੀ ਇੱਕ ਤਬਕੇ ਦੀ ਵੱਧ ਜਾਣੀ, ਦੂਜੇ ਦੀ ਘਟ ਜਾਣੀ, ਇਹ ਚੈਲੰਜ ਹੈਗੇ ਨੇ। ਪਰ ਆਲ ਓਵਰ ਜੇ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਆਬਾਦੀ ਵੱਧ ਰਹੀ ਹੈ, ਇਹ ਕੋਈ ਬਹੁਤੇ ਟੌਰ ਵਾਲੀ ਗੱਲ ਨਹੀਂ। ਜਦ ਬਹੁਤ ਸਾਰੇ ਮੀਡੀਆ ਹਾਊਸਿਸ ਇਹ ਗੱਲ ਕਹਿੰਦੇ ਨੇ ਹੁਣ ਅਸੀਂ ਚੀਨ ਤੋਂ ਵੀ ਅੱਗੇ ਨਿਕਲ ਗਏ, ਇਹ ਕੋਈ ਖੁਸ਼ੀ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਕੋਲ ਨਾ ਤਾਂ ਸੰਸਾਧਨ ਨੇ, ਨਾ ਸਾਡੇ ਕੋਲ ਸਿਸਟਮ ਹੈ। ਤਾਂਹੀਓ ਕਰਕੇ ਮਿਡਲ ਕਲਾਸ ਲਗਾਤਾਰ ਜੇ ਕਹੀਏ ਕਿ ਡਾਊਨ ਜਾ ਰਿਹਾ ਹੈ। ਅਪਰ ਕਲਾਸ ਤਾਂ ਚਲੋ ਉਹਨਾਂ ਦੀ ਕਲਾਸ ਹੀ ਵੱਖਰੀ ਆ, ਉਹ ਕਦੇ ਡਾਊਨ ਨਹੀਂ ਹੁੰਦੇ ਹੈਗੇ, ਬਹੁਤ ਘੱਟ ਨੇ ਗਿਣਤੀ ਉਹਨਾਂ ਦੇ ਵਿੱਚ। ਜਿਹੜਾ ਗਰੀਬ ਬੰਦਾ ਉਹਨੂੰ ਵੀ ਖਾਣ ਨੂੰ ਮਿਲ ਜਾਂਦਾ, ਜਿਹੜਾ ਉੱਪਰ ਵਾਲਾ ਉਹਨੂੰ ਤਾਂ ਹੈਗਾ ਹੀ ਹੈ, ਵਿਚਾਲੇ ਵਾਲਾ ਬੰਦਾ ਲਗਾਤਾਰ ਪਿਸਦਾ। ਹੁਣ ਇਸ ਕਰਕੇ ਲੋੜ ਇਹਨਾਂ ਅਜਿਹੀ ਹੀ ਫੈਸਲਿਆਂ ਦੀ ਆ। ਜਦ ਤੱਕ ਅਜਿਹੇ ਸਖਤ ਫੈਸਲੇ ਪੋਪੂਲੇਸ਼ਨ ਪੋਪੂਲੇਸ਼ਨ ਕੰਟਰੋਲ ਨੂੰ ਲੈ ਕੇ ਨਹੀਂ ਹੁੰਦੇ, ਉਦੋਂ ਤੱਕ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੈ। ਹਾਲਾਂਕਿ ਕਈ ਸਟੇਟਸ ਯੂਸੀਸੀ ਦੇ ਮਾਧਿਅਮ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਨੂੰ ਕਲੱਬ ਕਰਨਾ ਚਾਹੁੰਦੇ ਨੇ, ਪਰ ਵੋਟਾਂ ਦਾ ਲਾਲਚ ਨਹੀਂ ਕਰਨ ਦੇ ਰਿਹਾ ਹੈਗਾ।